ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਬਣਾਈ ਹੈ ਆਪਾਂ ਮਜ਼ੇਦਾਰ ਜਿਹੀ ਸੌਸ, ਜਿਹੜੀ ਕਿ ਹਰ ਇੱਕ ਨੂੰ ਬਹੁਤ ਜ਼ਿਆਦਾ ਪਸੰਦ ਹੈ। ਚਾਹੇ ਬ੍ਰੈਡ ਪਕੌੜਿਆਂ ਨਾਲ ਖਾਓ ਜਾਂ ਤੁਸੀਂ ਸਮੋਸੇ ਨਾਲ ਖਾਓ, ਬਾਜ਼ਾਰ ਤੋਂ ਕਿਤੇ ਜ਼ਿਆਦਾ ਵਧੀਆ ਬਣੀ ਹੈ। ਤੇ ਕਿਵੇਂ ਬਣਾਈ ਹੈ, ਫੁੱਲ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਅੱਜ ਆਪਾਂ ਬੜੇ ਅਲੱਗ ਤਰੀਕੇ ਨਾਲ ਤਿਆਰ ਕੀਤੀ ਹੈ। ਬਚਪਨ ਵਿੱਚ ਇੱਕ ਕਹਾਣੀ ਪੜ੍ਹਦੇ ਹੁੰਦੇ ਸੀ ਕਿ ਅੰਗੂਰ ਖੱਟੇ ਹੈ। ਉਸੇ ਤਰ੍ਹਾਂ ਹੀ ਅੰਗੂਰ ਘਰ ਵਿੱਚ ਵੀ ਕਈ ਵਾਰੀ ਖੱਟੇ ਆ ਜਾਂਦੇ ਆ, ਆਪਾਂ ਬੱਚਿਆਂ ਨੂੰ ਦਿੰਦੇ ਨਹੀਂ ਕਿ ਉਹਨਾਂ ਦਾ ਗਲਾ ਵਗੈਰਾ ਖਰਾਬ ਨਾ ਹੋ ਜੇ। ਅੱਜ ਆਪਾਂ ਉਹਨਾਂ ਅੰਗੂਰਾਂ ਤੋਂ ਮਜ਼ੇਦਾਰ ਜਿਹੀ ਸੌਸ ਤਿਆਰ ਕਰਾਂਗੇ। ਪਾਣੀ ਦੇ ਵਿੱਚ ਆਪਾਂ ਖੱਟੇ ਅੰਗੂਰਾਂ ਨੂੰ ਪਾਤਾ, ਉੱਪਰ ਦੀ ਪਾਇਆ ਅੱਧਾ ਚਮਚ ਨਮਕ ਦਾ, ਨਾਲ ਨਾਲ ਹੀ ਇਹਨੂੰ ਆਪਾਂ ਗੁੱਛਿਆਂ ਤੋਂ ਤੋੜ ਦੇਗੇ ਤੇ ਨਾਲੇ ਇਹ ਵਧੀਆ ਧੋਤੇ ਜਾਣਗੇ। ਉਸ ਤੋਂ ਬਾਅਦ ਤਿੰਨ ਚਾਰ ਵਾਰੀ ਇਹਨਾਂ ਨੂੰ ਸਾਫ਼ ਪਾਣੀ ਨਾਲ ਧੋ ਕੇ ਇੱਕ ਜੱਗ ਵਿੱਚ ਪਾ ਲਿਓ। ਚੰਗੀ ਤਰ੍ਹਾਂ ਦੋ ਤਿੰਨ ਮਿੰਟ ਲਈ ਲਗਾਤਾਰ ਕਰਿਓ ਗ੍ਰਾਈਂਡ। ਪਾਣੀ ਵਗੈਰਾ ਇਹਦੇ ਵਿੱਚ ਪਾਉਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਅੰਗੂਰਾਂ ਵਿੱਚ ਪਾਣੀ ਵੈਸੇ ਹੀ ਕਾਫੀ ਹੁੰਦਾ। ਉਸ ਤੋਂ ਬਾਅਦ ਜਦੋਂ ਹੀ ਤੁਸੀਂ ਇਹਨੂੰ ਗ੍ਰਾਈਂਡ ਕਰ ਲਿਆ, ਇੱਕ ਛੰਨਣੀ ਰਾਹੀਂ ਚੰਗੀ ਤਰ੍ਹਾਂ ਛਾਣ ਲਿਓ। ਛਾਣਿਓ ਜ਼ਰੂਰ, ਐਸੇ ਤਰੀਕੇ ਨਾਲ ਨਾ ਪਾਇਓ, ਕਿਉਂਕਿ ਸੌਸ ਇਹਦੇ ਨਾਲ ਹੀ ਵਧੀਆ ਬਣੂਗੀ। ਉਸ ਤੋਂ ਬਾਅਦ ਵੱਡਾ ਸਾਰਾ ਲੈ ਲਿਓ ਸਪੂਨ, ਲਗਾਤਾਰ ਉਹਦੇ ਨਾਲ ਹਿਲਾਉਂਦੇ ਜਾਇਓ ਤਾਂ ਕਿ ਜਿਹੜੇ ਵੀ ਅੰਗੂਰਾਂ ਦੇ ਬੀਜ ਵਗੈਰਾ ਉਹ ਸਾਰੇ ਚੰਗੀ ਤਰ੍ਹਾਂ ਬਾਹਰ ਨਿਕਲ ਜਾਣ। ਉਸ ਤੋਂ ਬਾਅਦ ਛੰਨੀ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਨੀਚੋਂ ਸਾਫ਼ ਕਰ ਲਿਓ, ਕਿਉਂਕਿ ਇਹਦਾ ਰਸ ਹੈ ਜਿਹੜਾ ਬਿਲਕੁਲ ਵੇਸਟ ਨਾ ਕਰਿਓ, ਇਹਦੀ ਆਪਾਂ ਸੌਸ ਤਿਆਰ ਕਰਨੀ ਹੈ। ਫਿਰ ਲਵਾਂਗੇ ਇੱਕ ਆਪਾਂ ਕੜਾਈ ਤੇ ਉਹਦੇ ਵਿੱਚ ਇੱਕ ਸਪੂਨ ਹੀ ਆਪਾਂ ਤੇਲ ਦਾ ਪਾਇਆ, ਬਿਲਕੁਲ ਛੋਟਾ ਜਿਹਾ ਸਪੂਨ ਹੈ, ਮੈਂ ਇਸੇ ਲਈ ਤੁਹਾਨੂੰ ਇਹ ਦਿਖਾਇਆ, ਇੰਨਾ ਕੁ ਪਾਇਓ। ਵਿੱਚ ਭੁੰਨਿਓ ਥੋੜ੍ਹਾ ਜਿਹਾ ਜੀਰਾ, ਉਸ ਤੋਂ ਬਾਅਦ ਟੇਸਟ ਲਈ ਥੋੜ੍ਹੀ ਜਿਹੀ ਪਾਵਾਂਗੇ ਹਿੰਗ, ਇਹਦਾ ਬੜਾ ਹੀ ਵਧੀਆ ਫਲੇਵਰ ਆਉਂਦਾ ਹੈਗਾ। ਚੰਗੀ ਤਰ੍ਹਾਂ ਮਿਕਸ ਕਰ ਲਿਓ, ਜੀਰੇ ਨੂੰ ਆਪਾਂ ਜ਼ਿਆਦਾ ਨਾ ਪਕਾਇਓ। ਨਾਲ ਦੀ ਨਾਲ ਹੀ ਇਹਦੇ ਵਿੱਚ ਤੁਸੀਂ ਅੰਗੂਰਾਂ ਦਾ ਰਸ ਪਾ ਦਿਓ। ਬਹੁਤ ਹੀ ਮਜ਼ੇਦਾਰ ਇਹ ਸੌਸ ਬਣ ਕੇ ਤਿਆਰ ਹੋਊਗੀ। ਜਿਨ੍ਹਾਂ ਨੇ ਪਹਿਲਾਂ ਕਦੇ ਨਹੀਂ ਬਣਾਈ, ਟਰਾਈ ਕਰਕੇ ਜ਼ਰੂਰ ਦੇਖਿਓ। ਦੋ ਤੋਂ ਤਿੰਨ ਮਹੀਨੇ ਇਹ ਬਿਲਕੁਲ ਖਰਾਬ ਨਹੀਂ ਹੁੰਦੀ ਜੇ ਤੁਸੀਂ ਇਸੇ ਤਰੀਕੇ ਨਾਲ ਬਣਾ ਕੇ ਫਰਿੱਜ ਵਿੱਚ ਰੱਖਤੀ। ਬਾਜ਼ਾਰ ਦੀ ਸੌਸ ਬਿਲਕੁਲ ਇਹਦੇ ਮੂਹਰੇ ਤੁਹਾਨੂੰ ਫਿੱਕੀ ਲੱਗੂਗੀ। ਤਿੰਨ ਤੋਂ ਚਾਰ ਮਿੰਟ ਲਗਾਤਾਰ ਆਪਾਂ ਰਸ ਨੂੰ ਪਕਾਵਾਂਗੇ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ। ਫਿਰ ਆਪਾਂ ਚਾਰ ਪੰਜ ਬੱਟੀਆਂ ਜਿਹੀਆਂ ਲਈਆਂ ਗੁੜ ਦੀਆਂ, ਇਹਨੂੰ ਪਤਾਸਾ ਗੁੜ ਕਹਿੰਦੇ ਆ, ਛੋਟੀਆਂ ਛੋਟੀਆਂ ਇਹਦੀਆਂ ਬੱਟੀਆਂ ਜਿਹੀਆਂ ਹੁੰਦੀਆਂ ਆਪਾਂ ਦੇਸੀ ਭਾਸ਼ਾ ਵਿੱਚ ਕਹੀਏ ਤਾਂ। ਉਸ ਤੋਂ ਬਾਅਦ ਇਹਨੂੰ ਆਪਾਂ ਸਿੰਪਲ ਤਰੀਕੇ ਨਾਲ ਕੁੱਟਾਂਗੇ ਤੇ ਕਿਸੇ ਵੀ ਕੱਪੜੇ ਵਗੈਰਾ ਵਿੱਚ ਤੁਸੀਂ ਇਹਨੂੰ ਲਪੇਟ ਲਿਓ ਤੇ ਬੇਲਣੇ ਨਾਲ ਚੰਗੀ ਤਰ੍ਹਾਂ ਕੁੱਟ ਲਿਓ। ਗੁੜ ਨੂੰ ਗ੍ਰੇਟ ਵਗੈਰਾ ਕਰਨ ਦੀ ਕੋਈ ਜ਼ਰੂਰਤ ਨਹੀਂ, ਸਿੰਪਲ ਤਰੀਕੇ ਨਾਲ ਕੁੱਟਿਓ, ਮਿੰਟਾਂ ਦੇ ਵਿੱਚ ਹੀ ਇਹ ਸੌਸ ਬਣ ਕੇ ਤਿਆਰ ਹੋ ਜੂਗੀ। ਤੁਸੀਂ ਚਾਹੋ ਤਾਂ ਇੱਥੇ ਖੰਡ ਵੀ ਪਾ ਸਕਦੇ ਹੋ, ਪਰ ਗੁੜ ਦਾ ਕਲਰ ਬੜਾ ਹੀ ਵਧੀਆ ਆਉਂਦਾ ਤੇ ਜਿਨ੍ਹਾਂ ਦਾ ਦਿਲ ਕਰੇ ਅੱਧੀ ਖੰਡ ਪਾ ਲਿਓ, ਅੱਧਾ ਗੁੜ। ਉਸ ਤੋਂ ਬਾਅਦ ਆਪਾਂ ਗੁੜ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ। ਦੇਖੋ ਅੰਗੂਰਾਂ ਨੇ ਕਲਰ ਆਪਣਾ ਚੇਂਜ ਕਰ ਲਿਆ। ਨਾਲ ਦੀ ਨਾਲ ਹੀ ਆਪਾਂ ਗੁੜ ਮਿਕਸ ਕਰਤਾ, ਲਗਾਤਾਰ ਪਕਾਉਂਦੇ ਜਾਵਾਂਗੇ। ਦਸ ਤੋਂ ਪੰਦਰਾਂ ਮਿੰਟ ਇਹਨੂੰ ਪਾ ਕੇ ਆਪਾਂ ਪਕਾਉਣਾ।
ਗੈਸ ਦੀ ਫਲੇਮ ਇੱਥੇ ਤੁਸੀਂ ਮੀਡੀਅਮ ਕਰ ਲਿਓ। ਜਦੋਂ ਹੀ ਗੁੜ ਚੰਗੀ ਤਰ੍ਹਾਂ ਮੈਲਟ ਹੋ ਗਿਆ, ਫਿਰ ਗੈਸ ਤੁਸੀਂ ਸਲੋ ਕਰ ਲਿਓ। ਦੇਖੋ, ਜਿਵੇਂ ਇਹ ਪੱਕਦਾ ਜਾਊ, ਆਪਣਾ ਕਲਰ ਚੇਂਜ ਕਰਦਾ ਜਾਊਗਾ। ਇਮਲੀ ਦੀ ਸੌਸ, ਅਮਚੂਰ ਪਾਊਡਰ ਦੀ ਸੌਸ, ਬਹੁਤ ਤਰ੍ਹਾਂ ਦੀਆਂ ਸੌਸ ਬਣਾਉਣੀਆਂ ਮੈਂ ਤੁਹਾਨੂੰ ਸਿਖਾਈਆਂ ਸੀ। ਵੀਡੀਓ ਨੂੰ ਤੁਸੀਂ ਬੜਾ ਲਾਈਕ ਕੀਤਾ, ਬੜਾ ਸ਼ੇਅਰ ਕੀਤਾ। ਅੱਜ ਮੇਰੇ ਕਹਿਣ ਤੇ ਤੁਸੀਂ ਮਜ਼ੇਦਾਰ ਜੀ ਇਹ ਅੰਗੂਰਾਂ ਦੀ ਸੌਸ ਜ਼ਰੂਰ ਬਣਾਇਓ। ਜਦੋਂ ਹੀ ਇਹਨੂੰ ਪੱਕਦੇ ਨੂੰ ਬਾਰਾਂ ਤੋਂ ਪੰਦਰਾਂ ਮਿੰਟ ਹੋ ਗਏ ਤੇ ਇਸ ਤਰ੍ਹਾਂ ਦਾ ਇਹਦਾ ਕਲਰ ਹੋ ਜੂ, ਉਬਾਲੇ ਜੇ ਲੈਣ ਲੱਗ ਜੂ, ਤੇ ਫਿਰ ਇਹਦੇ ਵਿੱਚ ਪਾਇਓ ਰੰਗ ਵਾਲੀ ਮਿਰਚ, ਦੇਗੀ ਮਿਰਚ ਆਪਾਂ ਇਹਦੇ ਵਿੱਚ ਅੱਧਾ ਚਮਚ ਪਾਈ ਹੈ। ਜ਼ਰੂਰਤ ਅਨੁਸਾਰ ਪਾਇਓ ਨਮਕ, ਥੋੜਾ ਜਿਹਾ ਪਾਇਓ ਜੀਰਾ ਪਾਊਡਰ। ਜੇ ਜੀਰਾ ਪਾਊਡਰ ਤੁਹਾਡਾ ਦਿਲ ਕਰੇ ਤਾਂ ਪਾ ਲਿਓ, ਨਹੀਂ ਇਹਨੂੰ ਸਕਿੱਪ ਕਰ ਦਿਓ। ਆਪਾਂ ਇੱਥੇ ਭੁੱਜੇ ਹੋਏ ਜੀਰੇ ਦਾ ਪਾਊਡਰ ਪਾਇਆ ਹੈਗਾ। ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਕੇ ਚਾਰ ਪੰਜ ਆਪਾਂ ਇਹਦੇ ਲਗਾਤਾਰ ਉਬਾਲੇ ਦੇ ਲਾਂਗੇ। ਪਰ ਹਜੇ ਸੌਸ ਹੈ ਜਿਹੜੀ ਆਪਣੀ ਥੋੜੀ ਜਿਹੀ ਪਤਲੀ ਹੈ। ਤੁਹਾਡਾ ਦਿਲ ਕਰੇ ਤੁਸੀਂ ਇਸ ਤਰੀਕੇ ਨਾਲ ਵੀ ਰੱਖ ਸਕਦੇ ਹੋ, ਪਰ ਜੇ ਵਧੀਆ ਜੀ ਬਾਜ਼ਾਰ ਵਰਗੀ ਤਿਆਰ ਕਰਨੀ ਹੈ ਤਾਂ ਪੌਣਾ ਚਮਚ ਲਿਆ ਆਪਾਂ ਅਰਾਰੋਟ ਦਾ, ਯਾਨੀ ਕਿ ਅੱਧੇ ਚਮਚ ਤੋਂ ਥੋੜਾ ਜਿਹਾ ਜ਼ਿਆਦਾ। ਫਿਰ ਇਹਦੇ ਵਿੱਚ ਪਾਵਾਂਗੇ ਚਾਰ ਪੰਜ ਸਪੂਨ ਪਾਣੀ ਦੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਨਾਰਮਲ ਪਾਣੀ ਪਾਇਓ ਇਹਦੇ ਵਿੱਚ, ਗਰਮ ਪਾਣੀ ਬਿਲਕੁਲ ਨਾ ਪਾਇਓ। ਉਸ ਤੋਂ ਬਾਅਦ ਤੁਸੀਂ ਇਹਨੂੰ ਹੌਲੀ ਹੌਲੀ ਸੌਸ ਦੇ ਵਿੱਚ ਮਿਕਸ ਕਰ ਦਿਓ। ਇਹਦੇ ਨਾਲ ਸੌਸ ਹੈ ਜਿਹੜੀ ਗਾੜੀ ਵੀ ਹੋ ਜੂਗੀ ਤੇ ਇਹਦਾ ਟੇਸਟ ਬਿਲਕੁਲ ਬਾਜ਼ਾਰ ਵਰਗੀ ਸੌਸ ਵਰਗਾ ਆਊਗਾ। ਮਿਕਸ ਕਰਨ ਤੋਂ ਬਾਅਦ ਦੇਖੋ ਇਹ ਇਸ ਤਰ੍ਹਾਂ ਦੀ ਹੋ ਜੂਗੀ। ਗੈਸ ਦੀ ਫਲੇਮ ਇੱਥੇ ਬਿਲਕੁਲ ਸਲੋ ਹੈ। ਪੰਜ ਤੋਂ ਛੇ ਮਿੰਟ ਆਪਾਂ ਇਹ ਪਾਊਡਰ ਪਾਉਣ ਤੋਂ ਬਾਅਦ ਇਹਨੂੰ ਪਕਾਵਾਂਗੇ। ਉਸ ਤੋਂ ਬਾਅਦ ਦੇਖੋ ਸੌਸ ਕਿੰਨੀ ਗਾੜੀ ਹੋ ਗਈ, ਮੈਂ ਤੁਹਾਨੂੰ ਦਿਖਾਉਣੀ ਹੈ। ਜਿਵੇਂ ਹੀ ਇਹ ਠੰਡੀ ਹੋ ਜੂਗੀ, ਹੋਰ ਵੀ ਇਹਨੇ ਗਾੜਾ ਹੋ ਜਾਣਾ ਹੈਗਾ। ਇੱਥੇ ਆਪਾਂ ਗੈਸ ਨੂੰ ਬਿਲਕੁਲ ਬੰਦ ਕਰ ਦਾਂਗੇ। ਜਦੋਂ ਹੀ ਇਹ ਚੰਗੀ ਤਰ੍ਹਾਂ ਸ਼ਾਂਤ ਹੋ ਗਈ, ਉਬਾਲੇ ਵਗੈਰਾ ਲੈਣੋਂ ਹਟ ਗਈ, ਫਿਰ ਇਹਦੇ ਵਿੱਚ ਮਿਕਸ ਕਰਾਂਗੇ ਆਪਾਂ ਮਗਜ। ਤੁਸੀਂ ਇਹਦੇ ਵਿੱਚ ਤਰਬੂਜ ਦੇ ਬੀਜ, ਖਰਬੂਜੇ ਦੇ ਬੀਜ, ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਪਾ ਸਕਦੇ ਹੋ। ਇਹਦੇ ਵਿੱਚ ਕਿਸ਼ਮਿਸ਼, ਥੋੜ੍ਹੇ ਜਿਹੇ ਕਾਜੂ ਜਾਂ ਪਿਸਤੇ ਵੀ ਪਾ ਸਕਦੇ ਹੋ। ਜਿੰਨੀ ਵਧੀਆ ਸੌਸ ਤੁਸੀਂ ਤਿਆਰ ਕਰਨੀ ਹੋਵੇ ਤੁਹਾਡੀ ਮਰਜ਼ੀ। ਉਸ ਤੋਂ ਬਾਅਦ ਕਈ ਵਾਰ ਐਟ ਏ ਟਾਈਮ ਸਰਵ ਕਰਨੀ ਹੋਵੇ ਤਾਂ ਵਿੱਚ ਤੁਸੀਂ ਇਹਦੇ ਇੱਕ ਬਨਾਨਾ ਕੱਟ ਕੇ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ। ਫਿਰ ਆਪਾਂ ਇਹਨੂੰ ਜੀ ਸਟੋਰ ਕਰਕੇ ਰੱਖਾਂਗੇ, ਪਰ ਥੋੜ੍ਹੀ ਦੇਰ ਲਈ ਆਪਾਂ ਇਹਨੂੰ ਠੰਡੇ ਹੋਣ ਲਈ ਰੱਖਤਾ। ਜਦੋਂ ਹੀ ਚੰਗੀ ਤਰ੍ਹਾਂ ਠੰਡੀ ਹੋ ਗਈ, ਦੇਖੋ ਐਨੀ ਗਾੜੀ ਹੋ ਗਈ। ਹੁਣ ਕਿਸੇ ਵੀ ਕੱਚ ਦੇ ਜਾਰ ਵਿੱਚ ਪਾ ਕੇ ਤੁਸੀਂ ਇਹਨੂੰ ਫਰਿੱਜ ਵਿੱਚ ਰੱਖ ਸਕਦੇ ਹੋ। ਜਦੋਂ ਹੀ ਤੁਹਾਡਾ ਦਿਲ ਕਰੇ ਪਕੌੜੇ ਨਾਲ ਖਾਓ, ਬ੍ਰੈਡ ਨਾਲ ਖਾਓ, ਚਾਹੇ ਸਮੋਸੇ ਨਾਲ ਖਾਓ। ਬਹੁਤ ਹੀ ਮਜ਼ੇਦਾਰ ਇਹ ਸੌਸ ਤਿਆਰ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਸੌਸ ਤੁਹਾਨੂੰ ਕਿਹੋ ਜਿਹੀ ਲੱਗੀ, ਨਾਲੇ ਤੁਹਾਡੇ ਜਿਹੜੇ ਖੱਟੇ ਅੰਗੂਰ ਸੀ ਉਹ ਵੇਸਟ ਨਹੀਂ ਹੋਏ। ਧੰਨਵਾਦ ਜੀ।